ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਤੁਸੀਂ ਵੈਰਾਈਟੀ ਦੇਖ ਰਹੇ ਹੋ, ਇਹ ਹੈਗੀ ਜੀ ਆਪਣੀ P R ਇੱਕ ਸੌ ਇਕੱਤੀ ਵੈਰਾਈਟੀ, ਜਿਹੜੀ ਕਿ ਆਪਣੀ ਲੁਧਿਆਣਾ ਯੂਨੀਵਰਸਿਟੀ ਦੀ ਸਿਫਾਰਿਸ਼ ਕੀਤੀ ਹੋਈ ਹੈ। ਤੇ ਆ ਆਪਣੇ ਇੱਕ ਸੌ ਦਸ, ਇਹ ਜਣਕ ਦਾ ਬੀਜ ਆਪਣਾ ਘਰ ਦਾ ਬੀਜਿਆ ਸੀ। ਸੁਪਰੀਮ ਦਾ ਆਪਾਂ ਉੱਪਰ ਬੀਜੇ ਨੌਂ ਕਿੱਲੇ ਇਸ ਤੋਂ ਪਰਲੇ ਬੰਨੇ। ਤੇ ਇਹ ਆਪਣਾ ਅੱਜ ਦੀ ਵੀਡੀਓ ਆਪਣੀ P R ਇੱਕ ਸੌ ਇਕੱਤੀ ਵੈਰਾਈਟੀ ਦੀ ਹੈ। ਵਧੀਆ ਵੈਰਾਈਟੀ ਜੀ, ਤੇ ਫੋਟ ਵਜੋਂ ਵੀ ਬਹੁਤ ਵਧੀਆ ਵੈਰਾਈਟੀ ਇਹ। ਬਾਕੀ ਥੋੜੀ ਕੁ ਸੁਪਰੀਮ ਇੱਕ ਸੌ ਦਸ ਦੇ ਨਾਲ ਥੋੜਾ ਕੁ ਜੇਕਰ ਸੰਘਣਾ ਲੱਗੇ ਤਾਂ ਬਹੁਤ ਵਧੀਆ, ਕਿਉਂਕਿ ਜਿਵੇਂ ਇੰਨੇ ਸਾਈਜ਼ ਤੇ ਲੱਗੇ ਆਪਣਾ ਝੋਨਾ ਤਾਂ ਬਹੁਤ ਵਧੀਆ, ਕਿਉਂਕਿ ਜੇਕਰ ਇਹ ਵਿਰਲਾ ਝੋਨਾ ਲੱਗਦਾ, ਇਹ ਹੁਣ ਤਾਂ ਇਹਦੀ ਫੋਟ ਫੁੱਲ ਹੋਣੀ ਹੈ ਵੀ ਪੂਰਾ ਝੋਨਾ ਫਸ ਜਾਏਗਾ, ਪੂਰਾ ਹਰਿਆਵਲ ਦੇ ਵਿੱਚ ਰਹਿੰਦਾ। ਜਿਵੇਂ ਆਪਣਾ ਸੁਪਰੀਮ ਇੱਕ ਸੌ ਦਸ ਵੈਰਾਈਟੀਆਂ ਥੋੜਾ ਕੁ ਪੀਲੇਪਣ ਦੇ ਵਿੱਚ ਹੁੰਦਾ, ਇਹ ਆਪਣਾ ਤੁਸੀਂ ਦੇਖ ਲਓ ਕਿੰਨਾ ਫਰਕ ਹੈ। ਆ ਆਪਣਾ ਇੱਕ ਸੌ ਦਸ ਵੈਰਾਈਟੀ ਹੈ ਜਿਹੜੀ ਇੱਕ ਪ੍ਰਾਈਵੇਟ ਕਿਸਮ ਹੈ, ਤੇ ਇਹ ਆਪਣਾ P R ਇੱਕ ਸੌ ਇਕੱਤੀ ਵੈਰਾਈਟੀ ਹੈ। ਝਾੜ ਪੱਖੋਂ ਪਿਛਲੀ ਵਾਰ ਵੀ ਇਹਦਾ ਬਹੁਤ ਵਧੀਆ ਝਾੜ ਸੀ। ਜੇਕਰ ਆਪਾਂ ਇਹਦੀ ਪੱਚੀ ਤੋਂ ਤੀਹ ਦੇ ਜੂਨ ਦੇ ਵਿੱਚ ਆਪਾਂ ਇਹਦੀ ਲਵਾਈ ਕਰਦੇ ਹਾਂ ਤੇ ਤੀਹ ਕੁ ਦਿਨ ਦੀ ਜੇਕਰ ਆਪਾਂ ਪਨੀਰੀ ਖੇਤ ਵਿੱਚ ਲਗਾ ਦਿੰਦੇ ਹਾਂ, ਤੇ ਇਹਦੀ ਫੋਟ ਤੁਸੀਂ ਦੇਖ ਲਿਓ, ਦੇਖ ਸਕਦੇ ਹੋ। ਜਿਵੇਂ ਸੁਪਰੀਮ ਇੱਕ ਸੌ ਦਸ ਝੋਨੇ ਦੀ ਫੋਟ ਥੋੜ੍ਹੀ ਕੁ ਘੱਟ ਏ, ਕਿਉਂਕਿ ਥੋੜ੍ਹਾ ਕੁ ਲੇਟ ਫੋਟ ਕਰਦਾ। ਫੋਟੋ ਫੋਟ ਇਸ ਦੀ ਵੀ ਪੂਰੀ ਏ, ਇਸ ਦੀ ਥੋੜ੍ਹੀ ਕੁ ਹਾਈਟ ਜ਼ਿਆਦਾ। ਤੇ ਜਿਹੜਾ ਆਪਣਾ ਇਹ ਪੀ ਇੱਕ ਸੌ ਇਕੱਤੀ ਦੀ ਵੈਰਾਈਟੀ ਦੀ ਹਾਈਟ ਘੱਟ ਏ। ਡਿੱਗਣ ਦੀ ਸਮੱਸਿਆ ਦੋਵਾਂ 'ਚ ਕੋਈ ਨਹੀਂ, ਦੋਵੇਂ ਵੈਰਾਈਟੀਆਂ ਨਹੀਂ ਡਿੱਗਦੀਆਂ। ਇਹਦੀ ਥੋੜ੍ਹੀ ਕੁ ਫੋ ਇਹਦੀ ਫੋਟ ਜ਼ਿਆਦਾ, ਇੱਕ ਹਰਿਆਵਲ ਦੇ ਵਿੱਚ ਜ਼ਿਆਦਾ, ਪੂਰਾ ਹਰੇਪਣ ਦੇ ਵਿੱਚ ਜ਼ਿਆਦਾ, ਤੇ ਇਹ ਥੋੜ੍ਹਾ ਕੁ ਆਪਣੇ ਪੀਲੇਪਣ ਦੇ ਵਿੱਚ ਆਉਂਦਾ। ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਕਿੰਨਾ ਫਰਕ ਏ P R ਇੱਕ ਸੌ ਇਕੱਤੀ ਤੇ ਸਪਰੀ ਆਪਣਾ ਇੱਕ ਸੌ ਦਸ ਵੈਰਾਈਟੀ। ਜਣਕ ਦਾ ਆਪਣਾ ਘਰ ਦਾ ਬੀਜ ਬੀਜਿਆ, ਤੇ ਇਹ ਇੱਕ ਸੌ ਇਕੱਤੀ ਵੈਰਾਈਟੀ ਇਹ ਥੋੜ੍ਹਾ ਕੁ ਸੁਪਰੀਮ ਇੱਕ ਸੌ ਦਸ ਦੇ ਨਾਲ ਥੋੜ੍ਹਾ ਕੁ ਸੰਘਣਾ ਲੱਗੇ ਤਾਂ ਬਹੁਤ ਵਧੀਆ, ਕਿਉਂਕਿ ਪਹਿਲਾਂ ਤਾਂ ਬੂਝਾ ਪੂਰਾ ਮਾਰਦਾ, ਜਦੋਂ ਆਪਣਾ ਨਿਸਾਰੇ ਤੇ ਜਾਂਦਾ ਤਾਂ ਉਦੋਂ ਫਿਰ ਇਹ ਇਕੱਠਾ ਹੋ ਜਾਂਦਾ, ਉਦੋਂ ਆਪਣਾ ਇੰਝ ਲੱਗਦਾ ਵੀ ਝੋਨਾ ਬਹੁਤ ਵਿਰਲਾ ਲੱਗਿਆ। ਤੇ ਇਹਦੀ ਇੱਕ ਖਾਸੀਅਤ ਹੋਰ ਕਿ ਇਹਨੂੰ ਜਦੋਂ ਆਪਾਂ ਕਟਾਈ ਸਮੇਂ ਜਿਹੜਾ ਆਪਣੇ ਕੰਬਾਈਨ ਦੇ ਪਿੱਛੇ ਪਰਾਲ ਏ, ਇਹਦਾ ਪਰਾਲ ਬਹੁਤ ਘੱਟ ਬਣਦਾ। ਇਹਦੀਆਂ ਕੱਲੀਆਂ ਮੁੰਜਰਾਂ ਮੁੰਜਰਾਂ ਹੀ ਆਪਾਂ ਨੂੰ ਦਿਸਣਗੀਆਂ। ਜੇਕਰ ਆਪਾਂ ਕੰਬਾਈਨ ਨਾਲ ਵੱਢਦੇ ਹਾਂ, ਪਿੱਛੇ ਦਾ ਫੂਸ ਡਿੱਗਦਾ ਕੰਬਾਈਨ ਦੇ ਪਿੱਛੋਂ, ਉਹ ਬਹੁਤ ਘੱਟ ਹੈ। ਜਾਣੀ ਕਿ ਪਰਾਲੀ ਸੰਭਾਲਣ ਦੀ ਦਿੱਕਤ ਬਹੁਤ ਆਪਾਂ ਨੂੰ ਵੀ ਸੌਖੇ ਤਰੀਕੇ ਨਾਲ ਆਪਾਂ ਸੰਭਾਲ ਸਕਦੇ ਹਾਂ। ਜੇਕਰ ਆਪਾਂ ਦੋ ਤੇਰ ਤਵੀਆਂ ਦੀ ਲਾ ਕੇ ਆਪਾਂ ਕਣਕ ਬੀਜ ਸਕਦੇ ਹਾਂ, ਬਾਅਦ ਵਿੱਚ ਸੁਪਰ ਸੀਡਰ ਨਾਲ ਜਾਂ ਜੇਕਰ ਬਣਾ ਕੇ ਬੀਜਣੀ, ਉਹ ਆਪਣੀ ਮਰਜ਼ੀ ਹੈ। ਤੇ ਬਾਕੀ ਇਹਦੀ ਪਰਾਲੀ ਬਹੁਤ ਘੱਟ ਹੈ, ਡਿੱਗਦਾ ਬਹੁਤ ਘੱਟ ਹੈ, ਇਹਦੀ ਹਾਈਟ ਘੱਟ ਹੈ। ਇਹ ਆਪਣੀ P R ਇੱਕ ਸੌ ਚੌਦਾਂ ਵੈਰਾਈਟੀ ਜਿਹੜੀ ਸੀ, ਜਿਹੜੀ ਹੁਣ ਤਾਂ ਤਕਰੀਬਨ ਕੁਝ ਕੁ ਕਿਸਾਨ ਲਗਾਉਂਦੇ ਨੇ, ਬਹੁਤ ਸਾਲ ਉਹਨੇ ਕਿਸਾਨਾਂ ਦਿਲਾਂ 'ਤੇ ਰਾਜ ਕੀਤਾ ਸੀ, ਤੇ ਉਹਦੀ ਇਹ ਸੋਧ ਕੀਤੀ ਹੋਈ ਹੈ। ਇਹਦੇ ਵਿੱਚ ਜਿਹੜੇ ਆਪਣੇ ਉੱਲੀ ਰੋਗ ਦੇ ਇਹ ਦਸ ਤਰ੍ਹਾਂ ਦੇ ਜੀਵਾਣੂ ਦਾ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਹੈ। ਬਹੁਤ ਵਧੀਆ ਵੈਰਾਈਟੀ, ਡਿੱਗਣ ਦੀ ਸਮੱਸਿਆ ਬਹੁਤ ਘੱਟ ਹੈ। ਤੇ ਜੇਕਰ ਆਪਾਂ ਇਹਦੀ ਖਾਦ ਦੀ ਗੱਲ ਕਰੀਏ ਵੀ ਆਪਾਂ ਇਹਨੂੰ ਕਿੰਨੀ ਖਾਦ ਪਾਉਣੀ ਚਾਹੀਦੀ, ਕਿੰਨੇ ਦਿਨਾਂ ਦੇ ਵਿੱਚ ਆਪਾਂ ਇਹ ਯੂਰੀਆ ਕੰਪਲੀਟ ਕੀਤੀ ਜਾਵੇ ਕਿ ਆਪਾਂ ਨੂੰ ਵਧੀਆ ਝਾੜ ਮਿਲੇ। ਬਾਕੀ ਇਹ ਜਿਹੜੀ ਆਪਾਂ ਇਹਦੀ ਫੁੱਲ ਵੀਡੀਓ ਆਪਣੇ ਚੈਨਲ ਤੇ ਅਪਲੋਡ ਕੀਤੀ ਹੋਈ ਹੈ ਵੀ ਕਿੰਨੇ ਦਿਨਾਂ ਦੇ ਵਿੱਚ ਪਿਛਲੇ ਵਾਰ ਕਿੰਨਾ ਝਾੜ ਆਇਆ ਸੀ, ਕਿਹੋ ਜਿਹੀ ਵੈਰਾਈਟੀ ਹੈ।
ਤੇ ਇਹਨੂੰ ਖਾਦ ਆਪਾਂ, ਕਿਉਂਕਿ ਜਿਹੜੀ ਵੈਰਾਈਟੀ ਹੈ ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨਾਂ ਦੇ ਵਿੱਚ ਵਿੱਚ ਪੱਕ ਜਾਂਦੀ ਹੈ। ਬਾਕੀ ਥੋੜ੍ਹਾ ਕੁ ਜ਼ਮੀਨ ਦੇ ਹਿਸਾਬ ਦੇ ਨਾਲ, ਜੇਕਰ ਭਾਰੀਆਂ ਜ਼ਮੀਨਾਂ ਨੇ ਜਾਂ ਬਾਕੀ ਆਪਾਂ ਜੇਕਰ ਖਾਦ ਲੰਮਾ ਸਮਾਂ ਲੈ ਕੇ ਜਾਂਦੇ ਹਾਂ, ਫਿਰ ਤਾਂ ਆਪਣਾ ਥੋੜ੍ਹੀ ਕੁ ਜਿਹੜੀ ਵੈਰਾਈਟੀ ਲੇਟ ਹੋ ਜਾਂਦੀ ਹੈ। ਤੇ ਜਿਹੜੀ ਇਹਦੀ ਯੂਰੀਆ ਆਪਾਂ ਤਕਰੀਬਨ ਚਾਲੀ ਕੁ ਦਿਨ ਦੇ ਵਿੱਚ ਵਿੱਚ ਪੂਰੀ ਕਰਦੇ ਹਾਂ ਤਾਂ ਬਹੁਤ ਵਧੀਆ, ਕਿਉਂਕਿ ਚਾਲੀ ਦਿਨਾਂ ਦੇ ਵਿੱਚ ਜਦੋਂ ਆਪਾਂ ਯੂਰੀਆ ਪੂਰੀ ਕਰਦੇ, ਉਸ ਤੋਂ ਬਾਅਦ ਇਹਦੀ ਜਿਹੜੀ ਪੈਨੀਕਲ ਸਟੇਜ ਸ਼ੁਰੂ ਹੁੰਦੀ ਹੈ ਕਿ ਆਪਣੇ ਜਿਹੜੀ ਸ਼ਾਖਾ ਦੇ ਵਿੱਚ ਇਹਦੇ ਝਿੱਡੀ ਦੇ ਵਿੱਚ ਇੱਕ ਨਿੱਕੀ ਜਿਹੀ ਮੁੰਜਰ ਬਣਨਾ ਸ਼ੁਰੂ ਹੋ ਜਾਂਦੀ। ਜੇਕਰ ਆਪਾਂ ਯੂਰੀਆ ਪਹਿਲਾਂ, ਜਿਹੜਾ ਯੂਰੀਆ ਚਾਲੀ ਦਿਨ ਤੇ ਕੰਪਲੀਟ ਕਰਨ ਦਾ ਇੱਕ ਕਾਰਨ ਕੀ ਹੈ, ਕਿਉਂਕਿ ਜਦੋਂ ਜਿਹੜੀ ਇਹ ਮੁੰਜਰ ਹੈ ਆਪਣੇ ਪੰਤਾਲੀ ਪੰਜਾਹ ਦਿਨਾਂ ਦੇ ਲਗਭਗ ਆਪਣੇ ਵੱਖ-ਵੱਖ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਆਪਣੇ ਢਿੱਡੀ ਦੇ ਵਿੱਚ ਬਣਨੀ ਸ਼ੁਰੂ ਹੋ ਜਾਂਦੀ ਹੈ ਇਹਦੇ ਵਿੱਚ। ਤੇ ਇਹਦੇ ਵਿੱਚ ਜਦੋਂ ਜੇਕਰ ਉਦੋਂ ਨਾਈਟ੍ਰੋਜਨ ਦੀ ਘਾਟ, ਜੇਕਰ ਆਪਾਂ ਮੰਨ ਕੇ ਚਲੋ ਤੀਹ ਬੱਤੀ ਦਿਨ ਤੇ ਯੂਰੀਆ ਪੂਰੀ ਕਰ ਦਿੰਦੇ ਹਾਂ ਕਿਸੇ ਵੀ ਵੈਰਾਈਟੀ ਦੀ, ਮੰਨ ਕੇ ਚਲੋ ਜਿਵੇਂ ਪੀ ਇੱਕ ਸੌ ਛੱਬੀ ਵੈਰਾਈਟੀ ਦੀ ਤਾਂ ਆਪਾਂ ਕਰਨੀ ਹੁੰਦੀ ਹੈ ਤੀਹ ਬੱਤੀ ਦਿਨ ਤੇ, ਜੇਕਰ ਇੱਕ ਸੌ ਦਸ ਵੈਰਾਈਟੀ ਆ ਗਈ ਜਾਂ ਪੀ ਇੱਕ ਸੌ ਇਕੱਤੀ ਵੈਰਾਈਟੀ, ਜੇਕਰ ਆਪਾਂ ਜ਼ਿਆਦਾ ਅਗੇਤੀ ਯੂਰੀਆ ਦੀ ਆਪਾਂ ਪੂਰੀ ਕਰਦੇ ਹਾਂ ਤੇ ਜਦੋਂ ਇਹ ਜ਼ਰੂਰਤ ਹੋਵੇਗੀ, ਜਦੋਂ ਇਹਦੀ ਮੁੰਜਰ ਦੇ ਵਿੱਚ ਆਪਣੇ ਬੱਲੇ ਸ਼ਾਖਾ ਦੇ ਵਿੱਚ ਨਿੱਕੀ ਜਿਹੀ ਮੁੰਜਰ ਬੰਨੀ ਹੁੰਦੀ ਹੈ, ਉਦੋਂ ਇਹਦੇ ਵਿੱਚ ਨਾਈਟ੍ਰੋਜਨ ਤੱਤ ਦੀ ਲੋੜ ਪੈਂਦੀ ਹੈ, ਜ਼ਰੂਰਤ ਹੁੰਦੀ ਹੈ। ਜੇਕਰ ਉਦੋਂ ਘਾਟ ਆਉਂਦੀ ਹੈ ਤਾਂ ਆਪਣੇ ਉਦੋਂ ਆਪਣੇ ਬੱਲੀ ਦਾ ਸਾਈਜ਼ ਘੱਟ, ਦਾਣਿਆਂ ਦੀ ਸੰਖਿਆ ਘੱਟ ਬਣਨ ਦਾ ਚਾਂਸ ਹੁੰਦੇ ਨੇ, ਝਾੜ ਫਿਰ ਆਪਣਾ ਘੱਟ ਸਕਦਾ। ਇਸ ਕਰਕੇ ਇਹਦੀ ਜਿਹੜੀ ਯੂਰੀਆ ਦੀ ਡੋਜ਼ ਆਪਾਂ ਚਾਲੀ ਦਿਨ ਤੱਕ ਆਪਾਂ ਬੰਦ ਕਰਨੀ ਹੁੰਦੀ, ਚਾਲੀ ਦਿਨਾਂ ਤੋਂ ਬਿਆਲੀ ਦਿਨਾਂ ਤੱਕ ਆਪਾਂ ਪਾ ਸਕਦੇ ਹਾਂ। ਉਸ ਤੋਂ ਬਾਅਦ ਇਹ ਯੂਰੀਆ ਖਾਦ ਆਪਾਂ ਇਹਨਾਂ ਵੈਰਾਈਟੀਆਂ ਵਿੱਚ ਨਹੀਂ ਪਾਉਣੀ, ਫਿਰ ਆਪਣਾ ਨੁਕਸਾਨ ਹੋਵੇਗਾ, ਜ਼ਿਆਦਾ ਬਿਮਾਰੀ ਆਵੇਗੀ, ਕਿਉਂਕਿ ਜੇਕਰ ਜ਼ਿਆਦਾ ਯੂਰੀਆ ਪਾਵਾਂਗੇ ਤੇ ਜੇਕਰ ਆਪਾਂ ਯੂਰੀਆ ਲੰਮੇ ਸਮੇਂ ਤੱਕ ਪਾਵਾਂਗੇ ਤਾਂ ਇਹਦੇ ਵਿੱਚ ਫਿਰ ਜ਼ਿਆਦਾ ਬਿਮਾਰੀਆਂ ਆਉਣਗੀਆਂ, ਤੇਲੇ ਦਾ ਅਟੈਕ ਵੀ ਜ਼ਿਆਦਾ ਆਵੇਗਾ। ਤੇ ਇਸ ਕਰਕੇ ਇਹਨੂੰ ਜਿਹੜੀ ਯੂਰੀਆ ਆਪਾਂ ਅਠੱਤੀ ਚਾਲੀ ਦਿਨ ਤੇ ਕੰਪਲੀਟ, ਯਾਨੀ ਕਿ ਅਠੱਤੀ ਚਾਲੀ ਦਿਨ ਤੱਕ ਆਪਾਂ ਢਾਈ ਤੋਂ ਤਿੰਨ ਬੈਗ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਵੀ ਆਪਾਂ ਕਿੰਨਾ ਵਿੱਚ ਪਿਛਲੇ ਸਾਲ ਦਾ ਰਹਿੰਦ ਖੂੰਹਦ ਵਾਹੁਣੇ, ਉਸ ਹਿਸਾਬ ਦੇ ਨਾਲ ਆਪਾਂ ਇਹਦੇ ਵਿੱਚ ਯੂਰੀਆ ਪਾਉਣੀ ਹੈ। ਬਾਕੀ ਅਠੱਤੀ ਤੋਂ ਚਾਲੀ ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਯੂਰੀਆ ਕੰਪਲੀਟ ਕਰ ਦੇਣੀ ਚਾਹੀਦੀ, ਉਸ ਤੋਂ ਪਹਿਲਾਂ ਵੀ ਨਹੀਂ ਕਰਨੀ ਚਾਹੀਦੀ ਵੀ ਇਹ ਨਾ ਹੋਵੇ ਤੀਹ ਬੱਤੀ ਦਿਨ ਤੇ ਪੂਰੀ ਕਰ ਦਈਏ ਜਾਂ ਆਪਾਂ ਪੰਜਾਹ ਦਿਨ ਤੱਕ ਲੈ ਜਾਈਏ, ਫਿਰ ਵੀ ਆਪਣਾ ਨੁਕਸਾਨ ਹੈ, ਝਾੜ ਘਟੇਗਾ। ਤੇ ਬਾਕੀ ਵੈਰਾਈਟੀ ਬਹੁਤ ਵਧੀਆ, ਦੋਨੇ ਵੈਰਾਈਟੀਆਂ ਬਹੁਤ ਵਧੀਆ ਨੇ। ਬਾਕੀ ਫੁੱਲ ਵੀਡੀਓ ਆਪਾਂ ਚੈਨਲ ਤੇ ਪਾ ਚੁੱਕੇ ਹਾਂ ਦੋਨਾਂ ਵੈਰਾਈਟੀਆਂ ਦੇ ਵੀ ਪਿਛਲੀ ਵਾਰ ਕਿੰਨਾ ਝਾੜ ਆਇਆ ਸੀ, ਕਿਹੜੀਆਂ ਵੈਰਾਈਟੀਆਂ ਕਿੰਨੇ ਦਿਨ ਲੈਂਦੀਆਂ ਨੇ। ਇਹ ਦੋਨੇ ਵੈਰਾਈਟੀਆਂ ਜੇਕਰ ਆਪਾਂ ਮੰਨੀਏ, ਜੇਕਰ ਆਪਾਂ ਸਹੀ ਤਰੀਕੇ ਨਾਲ ਕਰਦੇ ਹਾਂ ਤਾਂ ਇੱਕ ਸਪਰੇਅ ਨਾਲ ਵੀ ਇਹ ਪੱਕਣ ਵਾਲੀਆਂ ਵੈਰਾਈਟੀਆਂ ਨੇ, ਵੀ ਬਿਮਾਰੀ ਇਹਨਾਂ ਵੈਰਾਈਟੀਆਂ ਨੂੰ ਬਹੁਤ ਘੱਟ ਪੈਂਦੀ ਹੈ। ਬਾਕੀ ਇੱਕ ਸੌ ਇਕੱਤੀ ਵੈਰਾਈਟੀ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਮਧਰੇਪਣ ਦਾ ਰੋਗ ਆ ਗਿਆ ਸੀ, ਜਿਹਦੇ ਵਿੱਚ ਬੂਟੇ ਆਪਣੇ ਮਧਰੇ ਰਹਿ ਜਾਂਦੇ ਸੀ। ਤੇ ਪਿਛਲੀ ਵਾਰ ਵੀ ਉਹ ਤਕਰੀਬਨ ਬਹੁਤ ਘੱਟ ਏਰੀਏ ਦੇ ਵਿੱਚ ਇਹ ਬਿਮਾਰੀ ਆਈ ਸੀ, ਉਦੋਂ ਇਹ ਨਵੀਂ ਨਵੀਂ ਵੈਰਾਈਟੀ ਆਈ ਸੀ ਤੇ ਜਿਹੜੀ ਆਪਣਾ ਬਿਮਾਰੀ ਸੀ ਉਹ ਵੀ ਨਵੀਂ ਸੀ। ਤੇ ਬਾਕੀ ਹੋਰ ਇਹਦੇ ਵਿੱਚ ਕੋਈ ਉੱਲੀ ਰੋਗ ਦਾ ਕੋਈ ਬਹੁਤ ਜ਼ਿਆਦਾ ਅਟੈਕ ਨਹੀਂ ਹੁੰਦਾ।
ਤੇ ਬਾਕੀ ਵੈਰਾਈਟੀ ਬਹੁਤ ਵਧੀਆ, ਡਿੱਗਣ ਦੀ ਸਮੱਸਿਆ ਇਹਨਾਂ ਵਿੱਚ ਬਹੁਤ ਘੱਟ ਏ। ਤੇ ਹੁਣ ਮੈਂ ਕੀ ਦੇਖਦਾ ਕਿ ਕੁਝ ਕੁ ਕਿਸਾਨ ਵੀਰ ਆਪਣੇ ਤੀਹ ਪੈਂਤੀ ਦਿਨ ਦੀ ਆਪਣੀ ਫਸਲ ਹੋ ਚੁੱਕੀ ਏ, ਹੁਣ ਇਹ ਇਨਸੈਕਟੀਸਾਈਡ ਉੱਲੀ ਨਾਸ਼ਕ ਆਪਣੇ ਖੇਤਾਂ ਵਿੱਚ ਪਾਈ ਜਾਂਦੇ ਨੇ। ਜਦੋਂ ਆਪਣੇ ਖੇਤਾਂ ਵਿੱਚ ਕੋਈ ਕੀੜਾ ਹੈ ਹੀ ਨਹੀਂਗਾ ਤੇ ਨਾ ਕੋਈ ਉੱਲੀ ਰੋਗ, ਕਿਉਂਕਿ ਜਿਹੜਾ ਉੱਲੀ ਰੋਗ ਹੈ ਤਕਰੀਬਨ ਆਪਣੇ ਪੈਂਹਠ ਸੱਤਰ ਦਿਨ ਤੇ ਤਕਰੀਬਨ ਸ਼ੁਰੂ ਹੁੰਦਾ ਆਪਣੇ ਖੇਤਾਂ ਦੇ ਵਿੱਚ। ਉਹ ਵੀ ਜੇਕਰ ਆਪਾਂ ਪਾਣੀ ਦੀ ਸਹੀ ਆਪਾਂ ਸਹੀ ਪਾਣੀ ਲਾਉਣੇ ਆ ਸਹੀ ਤਰੀਕੇ ਨਾਲ, ਤਾਂ ਉਹ ਵੀ ਆਪਣੇ ਉੱਲੀ ਰੋਗ ਬਹੁਤ ਘੱਟ ਪੈਂਦਾ, ਕਿਉਂਕਿ ਜਿਹੜਾ ਉੱਲੀ ਰੋਗ ਦੇ ਨਾਲ ਪਾਣੀ ਨਾਲ ਬਹੁਤ ਸਿੱਧਾ ਸੰਬੰਧ ਹੁੰਦਾ। ਜੇਕਰ ਆਪਾਂ ਪਾਣੀ ਫੁੱਲ ਭਰ ਕੇ ਰੱਖਦੇ ਹਾਂ, ਪਾਣੀ ਮੁਸ਼ਕ ਮਾਰਨ ਲੱਗ ਪੈਂਦਾ, ਉਹਦੇ ਨਾਲ ਜ਼ਿਆਦਾ ਉੱਲੀ ਰੋਗ ਪੈਂਦਾ। ਬਾਕੀ ਹੁਣ ਤਾਂ ਇਹ ਵੀ ਤਕਰੀਬਨ ਪੈਂਹਠ ਸੱਤਰ ਦਿਨ ਤੋਂ ਪਹਿਲਾਂ ਕਿਤੇ ਵੀ ਕੋਈ ਉੱਲੀ ਰੋਗ ਨਹੀਂ ਪੈਂਦਾ। ਤੇ ਪੈਂਹਠ ਸੱਤਰ ਦਿਨ ਦੇ ਲਗਭਗ ਹੀ ਉਦੋਂ ਆਪਣੇ ਗੋਭ ਦੀ ਸੁੰਡੀ ਸ਼ੁਰੂ ਹੁੰਦੀ ਏ, ਪੱਤਾ ਲਪੇਟ ਸ਼ੁਰੂ ਸੁੰਡੀ ਪੈਂਦੀ ਏ। ਹੁਣ ਕੁਝ ਕੁ ਕਿਸਾਨ ਵੀਰ ਕੀ ਕਰੀ ਜਾਂਦੇ ਕਿ ਦੂਜੀ ਖਾਦ ਨਾਲ ਜਾਂ ਤੀਜੀ ਯੂਰੀਆ ਦੇ ਨਾਲ ਆਪਣੇ ਇਨਸੈਕਟੀਸਾਈਡ ਪਾਈ ਆਉਂਦੇ ਨੇ, ਉੱਲੀ ਨਾਸ਼ਕ ਪਾਈ ਆਉਂਦੇ ਨੇ। ਇਹਦੇ ਨਾਲ ਆਪਣਾ ਤਾਂ ਨਜਾਇਜ਼ ਖਰਚਾ ਹੁੰਦਾ ਹੀ ਹੁੰਦਾ, ਆਪਣਾ ਜਿਹੜਾ ਪਾਣੀ ਇਹ ਵੀ ਖਰਾਬ ਹੁੰਦਾ, ਜਿਹੜਾ ਆਪਣੀ ਜ਼ਮੀਨ ਹੈ ਉਹਦੀ ਵੀ ਜਿਹੜੀ ਹਾਲਤ ਵਿਗੜਦੀ ਹੈ। ਜਿਹੜੇ ਆਪਣੇ ਜ਼ਮੀਨ ਦੇ ਵਿੱਚ ਮਿੱਤਰ ਕੀੜੇ ਨੇ, ਜਿਹੜੇ ਆਪਾਂ ਨੂੰ ਚਾਹੀਦੇ ਨੇ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਵਾਸਤੇ, ਉਹ ਵੀ ਜਿਹੜੇ ਮਰਦੇ ਨੇ। ਇਹਦੇ ਨਾਲ ਆਪਣਾ ਸਾਰਾ ਨੁਕਸਾਨ ਹੁੰਦਾ ਕਿ ਜਿਹੜਾ ਕਣਕ ਦੇ ਝਾੜ 'ਤੇ ਵੀ ਫਰਕ ਪੈਂਦਾ। ਇਹ ਆਪਾਂ ਵੈਰਾਈਟੀਆਂ ਪਿਛਲੇ ਸਾਲ ਆਪਾਂ ਵੀਡੀਓ ਪਾਈਆਂ ਨੇ, ਇਹਦਾ ਇੱਕ ਸੌ ਦਸ ਵੈਰਾਈਟੀ ਦੀ ਕੋਈ ਆਪਾਂ ਪਦਾਨ ਨਹੀਂ ਪਾਉਂਦੇ, ਕੋਈ ਆਪਾਂ ਤੀਹ ਪੈਂਤੀ ਦਿਨ 'ਤੇ ਕਲੋਰੋ ਨਹੀਂ ਪਾਉਂਦੇ, ਫਰਟੇਰਾ ਨਹੀਂ ਪਾਉਂਦੇ, ਰੀਜੈਂਟ ਨਹੀਂ ਪਾਉਂਦੇ। ਝਾੜ ਵੀ ਸਾਰੇ ਆਪਣੇ ਬਹੁਤ ਵਧੀਆ ਨਿਕਲਦਾ, ਇਹ ਨਹੀਂ ਵੀ ਕੋਈ ਦਸ ਪੰਦਰਾਂ ਮਣ ਦਾ ਫਰਕ ਪੈ ਜਾਂਦਾ ਝਾੜ ਦਾ। ਤੁਸੀਂ ਤਜਰਬਾ ਵੀ ਕਰਕੇ ਦੇਖ ਸਕਦੇ ਹੋ। ਬਾਕੀ ਪੈਂਹਠ ਸੱਤਰ ਦਿਨ 'ਤੇ ਜਾ ਕੇ ਜਦੋਂ ਆਪਣੇ ਗੋਭ ਸਟਾਰਟ ਹੋ ਜਾਂਦੀ ਹੈ, ਗੋਭ ਤੋਂ ਨਿਸਾਰੇ ਤੋਂ ਪਹਿਲਾਂ ਆਪਾਂ ਇੱਕ ਸਪਰੇਅ ਕਰਦੇ ਹਾਂ ਉੱਲੀ ਨਾਸ਼ਕ, ਤੇ ਜੇਕਰ ਆਪਾਂ ਪੱਤਾ ਲਪੇਟ ਦੀ ਆਪਾਂ ਗੋਭ ਦੀ ਸੁੰਡੀ ਦੀ ਉਦੋਂ ਕਰਨੀ ਹੁੰਦੀ ਹੈ ਪੈਂਹਠ ਸੱਤਰ ਦਿਨ 'ਤੇ। ਤੇ ਉਸ ਤੋਂ ਬਾਅਦ ਜੇਕਰ ਜ਼ਰੂਰਤ ਪੈਂਦੀ ਹੈ ਇਕੱਲੀ ਉੱਲੀ ਨਾਸ਼ਕ ਕਰ ਦਿਓ, ਪੱਤਾ ਲਪੇਟ ਦੀ ਜ਼ਰੂਰਤ ਨਹੀਂ ਪੈਂਦੀ ਬਾਅਦ ਦੇ ਵਿੱਚ। ਤੇ ਬਾਅਦ ਵਿੱਚ ਆਪਾਂ ਫਿਰ ਤੇਲੇ ਦੀ ਕਰਨੀ ਹੁੰਦੀ ਜੇਕਰ, ਕਿਉਂਕਿ ਤੇਲੇ ਦਾ ਅਟੈਕ ਜੇਕਰ ਆਪਣੇ ਪਿਛਲੀ ਵਾਰ ਤੇਲੇ ਦਾ ਅਟੈਕ ਤਾਂ ਬਹੁਤ ਘੱਟ ਆਇਆ ਸੀ, ਕਈਆਂ ਕਿਸਾਨ ਵੀਰਾਂ ਨੇ ਸਪਰੇਅ ਕੀਤੀ ਨਹੀਂ ਸੀ, ਬਹੁਤ ਵਧੀਆ ਝਾੜ ਰਿਹਾ ਸੀ। ਜੇਕਰ ਤੇਲੇ ਦਾ ਅਟੈਕ ਆਉਂਦਾ ਆਪਾਂ ਫਿਰ ਸਪਰੇਅ ਕਰਨੀ ਹੁੰਦੀ ਹੈ। ਬਾਕੀ ਹੁਣ ਜਿਵੇਂ ਤੀਹ ਪੈਂਤੀ ਦਿਨ 'ਤੇ ਕਿਸਾਨ ਵੀਰ ਉੱਲੀ ਨਾਸ਼ਕ ਪਾਈ ਆਉਂਦੇ ਨੇ, ਇਨਸੈਕਟੀਸਾਈਡ ਪਾਈ ਆਉਂਦੇ ਨੇ, ਕੋਈ ਫਰਟੇਰਾ ਪਾਈ ਆਉਂਦਾ, ਕਲੋਰੋ ਪਾਈ ਆਉਂਦਾ, ਇਹਦੇ ਨਾਲ ਆਪਣਾ ਵੀ ਨੁਕਸਾਨ ਹੈ, ਧਰਤੀ ਦਾ ਨੁਕਸਾਨ ਹੈ ਤੇ ਪਾਣੀ ਦਾ ਵੀ ਬਰਬਾਦੀ ਹੈ, ਪਾਣੀ ਦਾ ਵੀ ਨੁਕਸਾਨ, ਪਾਣੀ ਨੂੰ ਆਪਾਂ ਜ਼ਹਿਰ ਬਣਾਈ ਆਉਣੇ। ਇਸ ਕਰਕੇ ਕਿਸਾਨ ਵੀਰੋ ਵੀ ਇਹ ਚੀਜ਼ਾਂ ਨਾ ਪਾਇਆ ਕਰੋ ਪੈਂਹਠ ਸੱਤਰ ਦਿਨ 'ਤੇ, ਕਿਉਂਕਿ ਇਹਨਾਂ ਵੈਰਾਈਟੀਆਂ ਨੂੰ ਤਾਂ ਵੈਸੇ ਵੀ ਇੱਕ ਸਪਰੇਅ ਨਾਲ ਪੱਕਣ ਵਾਲੀਆਂ ਵੈਰਾਈਟੀਆਂ ਨੇ। ਆਹ ਇੱਕ ਸੌ ਇਕੱਤੀ ਹੈ, ਆਹ ਆਪਣਾ ਇੱਕ ਸੌ ਦਸ ਜਨਕ ਕੰਪਨੀ ਦਾ ਘਰ ਦਾ ਬੀਜ ਬੀਜਿਆ ਸੀ। ਸੁਪਰੀਮ ਦੀ ਆਪਾਂ ਵੀਡੀਓ ਪਹਿਲਾਂ ਪਾ ਚੁੱਕੇ ਹਾਂ, ਜਿਹੜਾ ਆਪਾਂ ਮੁੱਲ ਦਾ ਬੀਜ ਬੀਜਿਆ ਸੀ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਬਾਕੀ ਥੋੜ੍ਹਾ ਕੁ ਜਿਹੜਾ ਪੀ ਇੱਕ ਸੌ ਇਕੱਤੀ ਵੈਰਾਈਟੀ ਥੋੜ੍ਹਾ ਕੁ ਆਪਣਾ ਸੰਘਣਾ ਇਹ ਕਾਮਯਾਬ ਹੈ, ਕਿਉਂਕਿ ਜਦੋਂ ਆਪਾਂ ਨਿਸਾਰੇ ਦੇ ਲਾਗੇ ਆਉਂਦਾ ਤਾਂ ਉਹ ਆਪਣਾ ਇਕੱਠਾ ਜਿਹਾ, ਜਿਵੇਂ ਜਿਹੜੇ ਆ ਬੂਝੇ ਨੇ ਆਪਣੇ ਇਹ ਨਾ ਬਾਅਦ 'ਚ ਇਕੱਠੇ ਜਿਹੇ ਹੋ ਜਾਂਦੇ ਇਸ ਤਰ੍ਹਾਂ ਦੇ, ਫਿਰ ਆਪ ਅੱਗੇ ਆਪਣਾ ਗੈਪ ਵੱਧ ਜਾਂਦਾ। ਪਹਿਲਾਂ ਤਾਂ ਫੋਟ ਨਹੀਂ ਫੁੱਲ ਹੋਵੇਗੀ, ਫਿਰ ਜਦੋਂ ਇਹ ਨਿਸਾਰੇ 'ਤੇ ਇਸ ਤਰ੍ਹਾਂ ਹੋ ਜਾਂਦਾ, ਫਿਰ ਕੱਲੀਆਂ ਕੱਲੀਆਂ ਦੀਆਂ ਮੁੰਜਰਾਂ ਆਪਾਂ ਨੂੰ ਦਿਸਦੀਆਂ ਨੇ। ਤੇ ਬਾਕੀ ਪਰਾਲੀ ਸੰਭਾਲਣ ਦੀ ਦਿੱਕਤ ਬਹੁਤ ਘੱਟ ਹੈ। ਬਾਕੀ ਸੁਪਰੀਮ ਇੱਕ ਸੌ ਦਸ ਦਾ ਜਿਹੜਾ ਪਰਾਲ ਜ਼ਿਆਦਾ ਬਣਦਾ, ਕਿਉਂਕਿ ਇਹਦੀ ਹਾਈਟ ਵੀ ਜ਼ਿਆਦਾ ਹੁੰਦੀ ਹੈ।
ਤੇ ਇਹਦਾ ਪਰਾਲ ਵੀ ਜਿਹੜਾ ਪਿੱਛੇ ਫੂਸ ਹੈ ਉਹ ਜ਼ਿਆਦਾ ਮਸ਼ੀਨ ਯਾਨੀ ਕਿ ਜ਼ਿਆਦਾ ਰਾਲੀਆ ਬਣਦਾ, ਉਹਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਇੱਕ ਇਹਦਾ ਨਾੜ ਆਪਣੇ ਇਹਦਾ ਸੁਪਰੀਮ ਦਾ ਇਹ ਜਣਕ ਦਾ ਵੈਸੇ ਇੱਕ ਸੌ ਦਸ ਝੋਨੇ ਦਾ ਨਾੜ ਮੋਟਾ ਹੁੰਦਾ, ਇਹਦਾ ਵੀ ਚਲੋ ਠੀਕ ਹੈ, ਬਾਕੀ ਇਹਦਾ ਜਿਹੜਾ ਫੂਸ ਬਹੁਤ ਘੱਟ ਬਣਦਾ ਜੀ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।